ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਆਪਾਂ ਪਹੁੰਚੇ ਸੀਗੇ ਜੀ ਪਿੰਡ ਮਹਿਲਾਂ ਦੇ ਵਿੱਚ, ਜ਼ਿਲ੍ਹਾ ਸੰਗਰੂਰ ਜੀ, ਬੋਰ ਦੇ ਵਿੱਚ ਮਾਰਨ ਕੈਮਰਾ, ਜੋ ਤੁਸੀਂ ਬਾਈਆ ਖੜਾ ਦੇਖ ਸਕਦੇ ਹੋਗੇ ਤੇ ਬਲੂ ਸ਼ਰਟ ਵਾਲਾ, ਤੇ ਇਹਨਾਂ ਦਾ ਇਹ ਬੋਰ ਹੈਗਾ ਤੇ ਔਰ ਹੈ ਜੀ ਆਪਣਾ ਬੋਰ। ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਹੈ ਕਿ ਬੋਰ ਜੀ ਇਹ ਰੇਤਾ ਮਾਰਦਾਗਾ। ਤੋ ਆਪਣੀ ਟੀਮ ਅੱਜ ਪਹੁੰਚੀ ਆ ਤੇ ਪਾ ਕੇ ਕੈਮਰਾ ਕਰਦੇ ਆ ਬੋਰ ਨੂੰ ਚੈੱਕ ਤੇ ਦੇਖਦੇ ਆ ਕੀ ਪ੍ਰੋਬਲਮ ਆ ਬੋਰ ਦੇ ਵਿੱਚ। ਆਹ ਦੇਖ ਸਕਦੇ ਹੋ ਜੀ, ਆਹ ਰੇਤਾ ਮਾਰਿਆ ਹਾਂ ਬੋਰ ਨੇ ਆਪਣੇ ਨੇ। ਪਾ ਕੇ ਕੈਮਰਾ ਕਰਦੇ ਚੈੱਕ, ਕੈਮਰਾ ਤੇ ਕੈਮਰਾ
ਸਾਫ਼ ਕਰ ਲਈ ਬਾਈ ਕੈਮਰਾ ਮੂਹਰੋਂ।
ਚੱਲ।
ਕੈਮਰਾ ਸਾਫ਼ ਨਹੀਂ ਕਰਿਆ ਮੂਹਰੇ ਨੂੰ, ਕਾ ਸਾਫ਼ ਕਰਿਆ ਕਿ ਨਹੀਂ?
ਸਾਫ਼ ਕਰਦੇ ਸਮਾਰ ਕੇ ਵਧੀਆ ਕੱਪੜੇ ਨਾਲ ਬਾਈ।
ਹਾਂ, ਮੈਂ ਤਾਂ ਜਾ ਰਿਹਾ, ਮੈਂ ਉੱਥੇ ਵੀ ਉੱਥੇ ਵੀ ਮੈਂ ਮੈਨੂੰ ਬੁਲਾ ਰਹੇ ਨੇ, ਉਹ ਆ ਰਿਹਾ ਮੈਂ। ਰੇਵ ਵਾਲੇ ਜਿੱਥੇ ਪਿਆ ਪਾਉਣਾ। ਕੋਈ ਨਾ, ਲੈ ਚੱਲ, ਚੱਕ ਲਿਆ ਬਸ ਤੂੰ ਜਿਹੜਾ ਕੋਈ ਜਾਣਾ ਪਹੁੰਚ ਉੱਥੇ, ਮੈਂ ਆਉਣਾ ਕੋਈ ਨਾ। ਲੈ ਜਾ, ਲੈ ਜਾ, ਲੈ ਜਾ। ਕੈਮਰਾ ਸਾਫ਼ ਕਰ ਲਿਆ ਬਾਈ? ਲਾਈਟ ਚੱਲਦੀ ਹੈ ਬਾਈ?
ਹੂੰ।
ਲਾਈਟ ਚੱਲਦੀ ਹੈ?
ਲਾਈਟ ਤਾਂ ਹੈਗੀ ਹੈ।
ਸੁੱਚ ਗੱਟੀ ਮੜਿਆ ਢੋਲ ਨੇੜੀ ਹੈ ਕਿ ਦੂਰ ਹੈ?
ਉਹ ਸਾਹਮਣੇ ਗੋਰੇ ਆ ਕੱਟਿਆ ਹੋਇਆ ਹੋਏ।
ਚੱਲਦੀ ਹੈ ਲਾਈਟ? ਕਿਸੇ ਦੇ ਮੋਟਰ ਤੇ ਮੋਟਰ ਤੇ ਨਹੀਂ ਚੱਲਦੀ ਕਿ ਆਪਣੀ ਇਕੱਲੇ ਦੀ?
ਲੈ ਹੈ।
ਇਹਦਾ ਲਾਈਟ ਬਾਗੀ ਬਾਈ ਬਾਰਾਂ ਵਜੇ।
ਅੱਛਾ।
ਠੀਕ ਹੈ ਬਈ।
ਚਾਰ ਵਜੇ ਆਈ ਸੀ, ਬਾਰਾਂ ਵਜੇ ਬਾਗੀ।
ਪਿੰਡ ਕਿਹੜਾ ਬਈ ਇਹ?
ਮਹਿਲਾ ਚੌਕ।
ਹਾਂ ਬਾਰੂ, ਹਾਂ ਬਈ। ਬਾਈ ਲਾਈਟ ਕਹਿੰਦਾ ਜਨਰੇਟਰ ਨਹੀਂ ਲਿਆਉਂਦਾ ਕਹਿੰਦਾ ਮੈਂ। ਕਹਿਤਾ ਤੀ ਉਹਨੂੰ ਬਾਈ, ਕਹਿਤਾ ਤੀ, ਸਾਰਾ ਕੁਝ ਕਹਿਤਾ ਤੀ। ਉਹ ਕਹਿੰਦਾ ਮੋਟਰ ਚਲਾਉਂਗਾ ਤੜਕੇ, ਮੋਟਰ ਚਲਾਉਂਗਾ ਤੜਕੇ, ਤੁਸੀਂ ਸੁਨੇਹਾ ਜਾਇਓ ਚਾਰ ਵਜੇ ਤੂੰ ਤੇ ਪਿੰਦੂ। ਚੰਗਾ ਬਾਈ, ਚੱਲਾਂਗੇ। ਚੰਗਾ ਪੰਗੇ ਤੁਸੀਂ ਮੇਰੇ ਵਾਲੇ ਤੇ ਕਿਤੇ ਖੜੇ ਤਾਂ ਹੈ ਨਹੀਂ, ਜਦੇ ਡਿਊਟੀ ਪੂਰੀ ਲਈ ਉਹਨੂੰ ਤੋੜ ਦਿੰਦੇ ਹੋ, ਬੰਟੀ ਨੂੰ ਪਤਾ ਨਹੀਂ ਸਤਾ ਨਹੀਂ ਉਹਨੂੰ। ਬੋਰ ਵੇਲਾ ਕਰਨਾ ਆਪ ਆਪਦੀ ਜ਼ਿੰਮ ਆਪਦੀ ਜ਼ਿੰਮੇਵਾਰੀ ਨਾਲ ਕੰਮ ਕਰਨਾ ਹੀ ਤੁਸੀਂ। ਉਹਦਾ ਕਹਿੰਦਾ ਮੈਂ ਤਾਂ ਦਿਹਾੜੀ ਤੇ ਆ, ਕਹਿੰਦਾ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ, ਕਹਿੰਦਾ ਮਿਸਤਰੀ ਨੂੰ ਭੇਜੋ ਕਹਿੰਦਾ। ਵੱਧ ਹੀ ਸਭ ਉਹੀ ਤਾਂ ਗੱਲ ਹੈ ਫਿਰ ਇੱਥੇ ਕਰੇ ਗੱਲ ਬਈ, ਜਿਹੜਾ ਕਹਿੰਦਾ ਵੀ ਮੈਂ ਅਸੀਂ ਦਿਹਾੜੀ ਤੋਂ ਬਿਨਾਂ ਕੰਮ ਨਹੀਂ ਚੱਲਦਾ। ਆਹ ਫਿਰ ਲਓ ਜ਼ਿੰਮੇਵਾਰੀ ਕੌਣ ਆ? ਤੁਸੀਂ ਆਪ ਹੀ ਮਿਸਤਰੀ ਬਣਾ ਲਓ ਜਿਹੜੇ ਨੂੰ ਬਣਾਉਣਾ ਹੈ।
ਹੋਰ ਤੁਸੀਂ ਤਾਂ ਕਹਿੰਦੇ ਉਹ ਤਾਂ ਦਿਹਾੜੀ ਬਿਨਾਂ ਕੰਮ ਨਹੀਂ ਚੱਲਦਾ। ਕੀ ਪਾਈ ਤੀ ਬਈ ਇਹ ਚ?
ਫੜਕੜੀ ਬਈ।
ਚੱਲ ਕੋਈ ਦਿਨ ਬਾਅਦ ਚ ਕਰਦਾ ਬੋਰ ਦੇ ਸ- ਥੱਲੇ ਛੱਡ ਬਾਈ, ਤਾਂ ਜਾ ਕੇ ਛੱਡੀ ਛੱਡ ਥੱਲੇ, ਜਾਣ ਦੇ ਜਾਣ ਦੇ ਜਾਣ ਦੇ, ਚੱਲ ਚੱਲ ਚੱਲ।
ਸੱਠ ਸੱਤਰ ਦੀ ਉੱਥੇ ਜੇ ਲੱਗਿਆ ਪੈਪ ਜਿਹਾ ਅੜਦਾ ਸੀ ਉੱਥੇ ਆ ਕੇ ਸੱਠ ਸੱਤਰ ਦੇ। ਆਹ ਟੋਟਾ ਇੱਕ ਕੱਢਿਆ ਬਾਅਦ ਚ, ਪਤਾ ਨਹੀਂ ਦੋ ਸੌ ਪਾਈ ਹੋਈ ਸੀ, ਦੋ ਟੋਟੇ ਨਿਕਲੇ ਨੇ, ਪਤਾ ਨਹੀਂ ਦੋ ਸੌ ਪੰਜ ਸੱਤ।
ਕਿੰਨਾ ਹੋ ਗਿਆ ਓਏ? ਪਾਣੀ ਕਿੰਨੇ ਤੇ ਆਇਆ ਸੀਗਾ? ਚੱਲ ਜਾਣ ਦੇ, ਹੌਲੀ ਚੱਲੀ। ਕੱਲ ਘੜੀ ਦੀ ਮੋਟਰ ਪਈ ਚੋਂ
ਹਾਂ ਵੀ ਕੱਲ ਫਰੀ ਕੱਢੀ ਦੀ ਹੂੰ।
ਸਵੇਰੇ। ਹੌਲੀ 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 ਚੱਲ, ਉੱਪਰ ਕਰੀ, ਹੌਲੀ ਹੌਲੀ ਸਾਡੀ ਥੱਲੇ ਕਰ, ਹੌਲੀ ਹੌਲੀ, ਜਮਾ ਹੌਲੀ। ਤਾਂ ਜਾ ਕੇ ਸਾਡੇ ਯਾਰ ਤੇ ਕੁਛ ਲੱਗ ਰਿਹਾ ਯਾਰ ਮਾੜਾ ਮੋਟਾ ਕੈਮਰੇ ਤੇ ਇੱਕ ਪਾਸੇ ਜੇ, ਤਾਂ ਜਾ ਕੇ ਸਾਡੀ ਮਾੜਾ ਜਿਹਾ ਉਹ ਲੱਗ ਰਹੀ ਹੈ ਫਟਕੜੀ ਜੀ ਲੱਗ ਰਹੀ ਹੈ।
ਫੜਕੜੀ ਲੱਗ ਰਹੀ ਮੂਰੇ।
ਚੱਲ ਹੌਲੀ ਹੌਲੀ ਚੱਲ, ਉੱਪਰ ਕਰੀ ਮਾੜਾ ਜਿਹਾ,
ਜਾਲਾ ਜਿਹਾ ਬਣ ਜਾਂਦਾ ਤਾ ਹਨਾ ਫਟਕੜੀ ਦਾ।
ਕਰ ਥੱਲੇ ਕਰ। ਕਿੰਨਾ ਹੋ ਗਿਆ?
ਹੋਰ ਨਹੀਂ ਕੋਈ ਕੈਮੀਕਲ ਆਉਂਦਾ?
ਚੱਲ ਜਾਣ ਦੇ,
ਹੋਰ ਨਹੀਂ ਕੋਈ ਕੈਮੀਕਲ ਆਉਂਦਾ ਆ ਉਹ ਕਲੀ ਪਾਈਆ ਕਦੀ ਵਾਲੀ ਤਾਂ ਉਹਦਾ ਸੌ ਕੁ ਗ੍ਰਾਮ ਹੀ ਕਹਿੰਦੇ
ਹੌਲੀ ਚੱਲੀ ਹੌਲੀ।
ਤੇ ਵੱਧ ਪਾ ਦੇ ਤਾਂ ਕਿ ਨਹੀਂ ਇੰਨੀ ਕੁ? ਮੈਂ ਤਾਂ ਵੱਧ ਪਾਉਣ ਲੱਗਾ ਜੀ ਬਿਨਾਂ ਕਹੇ।
ਹਾਂ, ਤਾਂ ਹੀ ਆਵਾਂ ਜ਼ਿਆਦੇ ਉਹ ਕਰਦੇ ਨੇ ਫਿਰ।
ਕਿੰਨੀ ਕੁ ਪਾਈ ਤੀ?
ਪਾਈਆ ਕੀ ਪਾਈਆ?
ਬਾਹਲੀ ਪਾਤੀ ਬਾਈ। ਉੱਪਰ ਕਰੀ ਮਾੜਾ ਜਿਹਾ।
ਉਹਦਾ ਸੌ, ਹਾਂ, ਸੌ ਡੇਢ ਸੌ ਗ੍ਰਾਮ ਕਹਿੰਦਾ ਸੀ। ਮੈਂ ਕਿਹਾ ਚੱਲ
ਸੌ ਗ੍ਰਾਮ ਤਾਂ ਥੋ- ਥੱਲੇ ਕਰ ਹੌਲੀ ਹੌਲੀ।
ਅਜੇ ਉਹ ਮਿਸਤਰੀ ਕਰਦੇ ਕਹਿੰਦਾ ਕਿਲੋ ਪਾ ਦੇ ਚਾਹੇ।
ਕਿਲੋ ਨੂੰ ਕਿੱਥੇ
ਆਏਂ ਦਾ ਮਹਾ
ਉਹਦਾ ਆਹੀ ਵਿੱਚ ਫਿਰਦੀ ਆ, ਗੇੜੇ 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 ਕੱਢੀ ਫਿਰਦੀ ਆ।
ਬਾਹਲੀ ਉਹ ਹੈ।
ਝੱਗ ਜੀ ਬਣਾ ਦਿੰਦੀ ਆ।
ਨਾ ਊਂ ਹੀ ਫਿਰਦੀ, ਡਲੀ ਫਿਰਦੀ ਨੇ ਉਹਦੀਆਂ।
ਹੈਂ?
ਡਲੀ ਫਿਰਦੀ ਨੇ ਇਹ।
ਗਲਿਆਂ ਥੱਲੇ ਵਗੇ ਹੁਣ ਮੜੀ ਜੀ ਤੀ ਉਹ ਕੁੱਟ ਕੇ ਪਾਈ ਇਹ।
ਵਿੱਚ ਹੀ ਫਿਰਦੀਆਂ ਨਾਲ।
ਇੱਕ ਤਾਂ ਰਿਆਂ ਵਾਲੇ ਵਾਲੇ ਆ ਜਾਂਦੇ ਨੇ ਨਾ।
ਇਹ ਬੋਰ ਕਿੰਨਾ ਲੱਗਿਆ ਹੋਇਆ ਗੋਰੇ?
ਹੈਂ?
ਕਿੰਨਾ ਬੋਰ ਆ ਇਹ?
ਚਾਰ ਸੌ ਸੱਠ ਫੁੱਟ ਹੋਊ ਮੈਨੂੰ ਲੱਗਦਾ।
ਰੇਤਾ ਕਿੰਨਾ ਟਾਈਮ ਆ ਚੱਕਦੀ ਹੈ? ਇੱਕ ਦੋ ਮਿੰਟਾਂ ਮਾ ਚੱਕਦੀ ਹੈ ਚਲਾਉਣ ਤੋਂ ਬਾਅਦ।
ਨਹੀਂ ਵੀਰੇ, ਇਹ ਪਤਾ ਕੀ ਹੋਇਆ ਸੀਗਾ?
ਹੂੰ।
ਪਹਿਲਾਂ ਸਹੀ ਚੱਲਦੀ ਰਹੀ ਹੈ ਇਹ।
ਹੂੰ।
ਪਰਸੋਂ ਚੌਥੇ ਅਸੀਂ ਉਹ ਮੋਟਰ ਕੋਲ ਤੋਂ ਉੱਥੇ ਬਲਕਿ ਉੱਥੇ ਪਿੱਛੇ ਪਰਾਂ ਦੇ ਸਮਾਧ ਕੋਲ, ਇਹਨੇ ਚੱਲਦੀ ਚੱਲਦੀ ਰੇਤਾ ਚੱਕ ਲਿਆ।
ਹੂੰ।
ਪੰਦਰਾਂ ਵੀਹ ਮਿੰਟ ਰੇਤਾ ਲਗਾਤਾਰ ਮਾਰਾ ਸੀ ਕਰਤੀ, ਬੰਦ ਆ ਗਈ।
ਰੋਕ, ਕਿੰਨਾ ਹੋ ਗਿਆ?
ਰੋਕੀ।
ਇਹ ਹੋ ਗਿਆ ਬਾਈ ਤੇਰਾ ਦੋ ਸੌ ਪੈਂਹਠ ਫੁੱਟ।
ਚੱਲ ਜਾਣ ਦੇ।
ਮੁੜ ਕੇ ਅਸੀਂ ਚਲਾਈ ਨਹੀਂ ਹੈਗੀ। ਕੱਲ ਉਦੋਂ ਦੋ ਟੁੱਟ ਕੱਢ ਕੇ ਚਲਾਈ, ਫਿਰ ਵੀ ਰੇਤੀ ਮਾਰੀ।
ਤਾਂ ਜਾ ਕੇ ਸਾਡੀ ਮੜਾ ਆ।
ਤਾਂ ਚੱਕ ਕੇ ਛੱਡੀ ਬਾਈ ਕਹਿੰਦਾ।
ਛੱਡ ਥੱਲੇ। ਤਾਂ ਜਾ ਕੇ ਸਾਡੀ ਹੋਰ।
ਤਾਂ ਚੱਕ ਕੇ ਛੱਡ ਬਾਈ।
ਸਾਡਾ ਤਾਂ ਜਾ ਕੇ ਸਾਡੀ
ਤਾਂ ਜਾ ਕੇ ਕੱਢਿਆ ਬਾਈ।
ਸਾਡਾ
ਲੰਘ ਗਿਆ।
ਉਹਦਾ ਮਿੱਟੀ ਲੱਗ ਜਾਂਦੀ ਹੈ ਥੱਲੇ। ਤਾਂ ਜਾ ਕੇ ਸਾਡੀ ਹੋਰ। ਛੱਡ ਥੱਲੇ। ਕਿੰਨਾ ਹੋ ਗਿਆ?
ਦੋ ਸੌ ਨੱਬੇ।
ਕਿੰਨੇ ਵਾਲਾ ਬੋਰ ਬਈ ਇਹ?
ਚਾਸ ਕਿੰਨਾ ਬੋਰਾ ਕੋ ਰਹੇ ਓਏ?
ਚਾਰ ਸੌ ਸਾਢੇ ਚਾਰ ਸੌ ਹੋਊ ਮੈਨੂੰ ਲੱਗਦਾ ਯਾਰ।
ਕਿੰਨਾ? ਦੋ ਸੌ ਨੱਬੇ।
ਗੱਲ ਕਰਦੇ ਉਹਦੇ ਨਾਲ ਉਹ।
ਉਹ ਦੋ ਸੌ ਨੱਬੇ।
ਹਾਂਜੀ ਹਾਂ।
ਨੱਬੇ ਓਏ।
ਹਾਂ ਬਾਈ, ਦੋ ਸੌ ਨੱਬੇ ਬਾਈ।
ਦੋ ਸੌ ਨੱਬੇ ਤੋਂ ਗਾਹਾਂ ਕੈਮਰਾ ਨਹੀਂ ਜਾਂਦਾ ਬਈ, ਇਹ ਬੋਰ ਇਕੱਠਾ ਹੋ ਗਿਆ ਤੇਰਾ।
ਇਕੱਠਾ ਹੋ ਗਿਆ।
ਹਾਂ।
ਦੇਖੀ।
ਓਏ।
ਯਾਰ ਅੰਨਾ ਭੈਣ ਦਾ ਯਾਰ ਅੰਨਾ।
ਹਾਂ।
ਦੋ ਸੌ ਨੱਬੇ ਤੋਂ ਗਾਹਾਂ ਨਹੀਂ ਜਾਂਦਾ ਹੈਗਾ।
ਫਾਈਨਲੀ ਕੈਮਰਾ ਆਪਣਾ ਵੱਜ ਚੁੱਕਿਆ ਹੈਗਾ ਤੇ ਕੈਮਰਾ ਕੁਮਰਾ ਬਾਹਰੇ ਕੱਢਦੇ ਆ ਤੇ ਤਾਰ ਇਕੱਠੀ ਕਰਦੇ ਆ ਆਪਣੀ, ਤੇ ਕਰਾਉਣਾ ਤੁਹਾਡੀ ਮਿਸਤਰੀ ਨਾਲ ਗੱਲ, ਪੁੱਛਦੇ ਆ ਉਹਨਾਂ ਤੋਂ ਕੀ ਰਿਪੋਰਟ ਆ, ਕੀ ਡਿਟੇਲ ਆ ਆਪਣੇ ਬੋਰ ਦੀ ਤੇ ਕੀ ਸੋਲੂਸ਼ਨ ਨਿਕਲੂਗਾ ਜੀ ਬੋਰ ਦਾ ਆਪਣੇ ਦਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਪਿੰਡ ਪਹੁੰਚੇ ਦੀ ਮਹਿਲਾ ਚੌਂਕ, ਜ਼ਿਲ੍ਹਾ ਸੰਗਰੂਰ ਜੀ, ਕੁਲਦੀਪ ਬਾਈ ਦੇ ਬੋਰ ਚੈੱਕ ਕਰਨ ਵਾਸਤੇ।
ਹਾਂਜੀ।
ਇਹ ਬੋਰ ਮਾਰਦਾ ਤੇ ਰੇਤਾ ਜੀ। ਆਪਾਂ ਨੇ ਬੋਰ ਚੈੱਕ ਕਰ ਲਿਆ, ਪਾਣੀ ਦੇ ਨੌਂ ਇੰਚੀ ਬੋਰ ਹੈ ਤੇ ਇੱਕ ਸੌ ਚਾਲੀ ਤੇ ਪਾਣੀ ਆਏਗਾ ਉਰੇ ਆਪਣਾ ਵਾਟਰ ਲੈਵਲ ਆ ਤੇ ਦੋ ਸੌ ਨੱਬੇ ਤੱਕ ਬੋਰ ਵਿਹਲਾ ਜੀ। ਦੋ ਸੌ ਨੱਬੇ ਤੋਂ ਟੁੱਟਿਆ ਹੋਇਆ ਬੋਰ ਉੱਥੋਂ ਇਕੱਠਾ ਹੋ ਗਿਆ ਬੋਰ ਤੇ ਉਹ ਟੁੱਟ ਕੇ ਨਾਲ ਥੱਲੋਂ ਭਰ ਗਿਆ, ਉਹਦੇ ਕਾਰਨ ਇਕੱਲਾ ਰੇਤਾ ਹੀ ਆ ਰਿਹਾ ਉੱਥੋਂ।
ਠੀਕ ਹੈ ਜੀ।
ਬਾਕੀ ਹੋਰ ਕੋਈ ਕੰਮ ਕਰਾਉਣਾ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ, ਮੋਬਾਈਲ ਨੰਬਰ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ। ਧੰਨਵਾਦ ਜੀ।